ਅੱਜ ਜਿਹੜੀ ਤੁਸੀਂ ਤਿਰੰਗਾ ਯਾਤਰਾ ਕੱਢੀ ਹੈ, ਉਹ ਕਿਸ ਸੰਬੰਧ 'ਚ ਕੱਢੀ ਹੈ ਜੀ?
ਅੱਜ ਵਿਭਾਜਨ ਤੋਂ ਇੱਕ ਦਿਨ ਪਹਿਲੇ 14 ਅਗਸਤ, ਦੇਸ਼ ਦੀ ਵੰਡ 'ਚ ਜਿੱਥੇ ਖੁਸ਼ੀਆਂ ਮਨਾਈਆਂ ਜਾਂਦੀਆਂ, ਉੱਥੇ 14 ਅਗਸਤ ਬਟਵਾਰੇ ਦੇ ਦਰਦ ਦੇ ਰੂਪ 'ਚ BJP ਮਨਾਉਂਦੀ ਹੈ, ਜਿਹਦੇ 'ਚ ਉਸ ਵਕਤ ਪੰਜਾਬ ਅਤੇ ਬੰਗਾਲ ਦੋ ਅਜਿਹੇ ਪ੍ਰਾਂਤ ਸੀ ਜਿਨ੍ਹਾਂ ਦੇ ਦੋ ਹਿੱਸੇ ਕੀਤੇ ਗਏ ਤੇ ਜਿਸ ਨੇ ਵੰਡ ਦੀ ਤਰਾਸਦੀ ਭੁਗਤੀ ਹੈ। ਉਸ ਸਬੰਧ 'ਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫਿਰੋਜ਼ਪੁਰ 'ਚ ਵਿਭਾਜਨ ਵਿਭੀਸ਼ਿਕਾ ਜਾਂ ਵੰਡ ਦੀ ਤਰਾਸਦੀ ਰੈਲੀ ਕੱਢ ਕੇ BJP ਉਸ ਦਿਨ ਨੂੰ ਯਾਦ ਕਰਦੀ।
ਦੂਜੇ ਪਾਸੇ 1947 ਵੇਲੇ 10 ਲੱਖ ਜਿਹੜੇ ਲੋਕ ਮਾਰੇ ਗਏ ਸੀ, ਕਤਲੇਆਮ ਹੋਇਆ ਸੀਗਾ ਅੱਜ, ਔਰ ਅੱਜ ਜਿਹੜਾ ਉਸ ਸਬੰਧ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ।
ਜਦੋਂ ਵਿਭਾਜਨ ਹੋਇਆ, ਇਹ ਬੜੀ ਸ਼ਰਮਨਾਕ ਗੱਲ ਸੀ ਕਾਂਗਰਸ ਪਾਰਟੀ ਵਾਸਤੇ, ਜਿਨ੍ਹਾਂ ਨੇ ਵਿਭਾਜਨ ਕਰਾਇਆ। ਔਰ ਜਿਹੜਾ ਉਸ ਦੌਰ ਦਾ ਮੰਜ਼ਰ ਸੀ, ਇਤਨਾ ਜ਼ਬਰਦਸਤ, ਇੰਨਾ ਖੌਫ, ਜਿਨ੍ਹਾਂ ਨੇ ਸੰਤਾਪ ਭੋਗਿਆ, ਚਾਹੇ ਉਹ ਆਪਾਂ ਦੇਖਦੇ ਹਾਂ, ਬਜ਼ੁਰਗਾਂ ਕੋਲ ਸੁਣਦੇ ਹਾਂ, ਜਿਹੜੀਆਂ ਰੇਲ ਗੱਡੀਆਂ 'ਚ ਕੱਟ ਵੱਢ ਹੋਈ, ਕਿੰਨੀਆਂ ਲਾਸ਼ਾਂ ਇੱਧਰੋਂ ਜਾਂਦੀਆਂ, ਉੱਧਰੋਂ ਆਉਂਦੀਆਂ, ਇੱਕ ਦੂਜੇ ਦੀ ਕੱਟ ਵੱਢ, ਔਰ ਜੇ ਜ਼ਮੀਨ ਜਾਇਦਾਦ ਲਈ ਜਿਨ੍ਹਾਂ ਨਾਲ ਸ਼ੋਸ਼ਣ ਹੋਇਆ, ਧੀਆਂ ਭੈਣਾਂ ਨਾਲ, ਬਹੁਤ ਹੀ ਇੱਕ ਖੌਫਨਾਕ ਉਹ ਮੰਜ਼ਰ ਹੋਣਾ ਹੈ। ਉਹਦੇ ਸੰਬੰਧ ਦੇ ਵਿੱਚ ਯਾਤਰਾ ਕੱਢੀ, ਇੱਕ ਰੋਸ ਵੀ ਹੈ ਔਰ ਇੱਕ ਖੁਸ਼ੀ ਵੀ, ਜਿਹੜੀ ਆਪਾਂ ਆਜ਼ਾਦੀ ਦਿਵਸ ਕੱਲ੍ਹ ਮਨਾਉਣੇ, ਉਹਦੇ ਉਪਲਕਸ਼ ਅੱਜ ਤਿਰੰਗਾ ਯਾਤਰਾ ਕੱਢੀ ਹੈ। ਮੈਂ ਸਾਰੇ ਦੇਸ਼ ਨੂੰ ਵਧਾਈ ਦਿੰਦਾ ਹੋਇਆ ਉਹਨਾਂ ਮਹਾਨ ਸ਼ਹੀਦਾਂ ਨੂੰ ਵੀ ਨਤਮਸਤਕ ਹੁੰਦਾ, ਸ਼ਰਧਾ ਸੁਮਨ ਭੇਟ ਕਰਦਾ, ਜਿਨ੍ਹਾਂ ਦੀ ਬਦੌਲਤ ਆਪਾਂ ਆਜ਼ਾਦੀ ਦਿਵਸ ਦਾ ਮਾਣ ਮਾਣ ਰਹੇ ਹਾਂ। ਔਰ ਇੱਕ ਸੋਚ ਵੀ ਹੈ ਮੇਰੀ, ਕਿਉਂਕਿ ਉਹ ਜਿਹੜੇ ਲੋਕਾਂ ਨੇ, ਜਿਹੜੇ ਸੁਤੰਤਰਤਾ ਸੈਨਾਨੀਆਂ ਨੇ ਜਾਂ ਜਿਨ੍ਹਾਂ ਸ਼ਹੀਦਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਉਹ ਉਹਨਾਂ ਨੂੰ ਅੱਜ ਜ਼ਰੂਰ ਇੱਕ ਉਹਨਾਂ ਦੀ ਰੂਹ ਨੂੰ, ਆਤਮਾ ਨੂੰ ਸ਼ਾਂਤੀ ਮਿਲਦੀ ਹੋਣੀ ਹੈ, ਕਿਉਂਕਿ ਆਪਣਾ ਦੇਸ਼ ਅੱਜ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਸੁਰੱਖਿਅਤ ਹੱਥਾਂ ਦੇ ਵਿੱਚ ਆਇਆ, ਚਾਹੇ ਉਹ ਆਂਤਰਿਕ ਸੁਰੱਖਿਆ, ਚਾਹੇ ਸਾਡੇ ਸਰਹੱਦਾਂ ਦੀ ਜਾਂ ਸੁਰੱਖਿਆ ਨੂੰ ਲੈ ਕੇ, ਔਰ ਅੱਜ ਦੇਸ਼ ਦਾ ਪੂਰੇ ਦੁਨੀਆ ਦੇ ਵਿੱਚ ਨਾਮ ਬਣਾਇਆ। ਤੇ ਉਹ ਮੈਂ ਸਾਰਿਆਂ ਨੂੰ ਧੰਨਵਾਦ ਕਰਦਾ, ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀ ਬਹੁਤ ਬਹੁਤ ਲੱਖ ਲੱਖ ਵਧਾਈ।
ਸਰ, ਜਿੱਦਾਂ ਅੱਜ BJP ਵੱਲੋਂ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਔਰ ਆਜ਼ਾਦੀ ਦਿਹਾੜਾ ਹੈ, ਇਸ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੱਜ ਸਹੋਤਾ, ਜ਼ਿਲ੍ਹਾ ਵਾਈਸ ਪ੍ਰਧਾਨ, ਭਾਰਤੀ ਵਾਲਮੀਕੀ ਧਰਮ ਸਮਾਜ ਪਾਵਾਦਲ ਫਿਰੋਜ਼ਪੁਰ ਸ਼ਹਿਰ ਤੋਂ। ਅੱਜ ਪਹਿਲਾਂ ਤਾਂ ਇੱਕ ਮੈਂ ਵਧਾਈ ਦੇਣਾ ਸਾਡੇ BJP ਦੇ ਜ਼ਿਲ੍ਹਾ ਪ੍ਰਧਾਨ, ਜਿਹੜਾ ਕਿ ਸਰਕਾਰ ਨੇ ਇਹਨਾਂ ਨੂੰ ਪ੍ਰਧਾਨ ਦੇ ਤੌਰ ਤੇ ਦਬਕਾ ਦਿੱਤਾ, ਸਾਡੇ ਬੋਬੀ ਬਾਠ ਜੀ, ਬੋਬੀ ਬਾਠ ਜੀ ਨੂੰ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ। ਪਹਿਲਾਂ ਤਾਂ ਮੈਂ ਇਹਨਾਂ ਨੂੰ ਉਹ ਵਧਾਈ ਦੇਣਾ ਔਰ ਦੂਸਰਾ ਅੱਜ ਇਹਨਾਂ ਦੀ ਅਗਵਾਈ ਹੇਠ, ਇਹਨਾਂ ਦੇ ਛਤਰ ਛਾਇਆ ਥੱਲੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਵਾਲਮੀਕੀ ਚੌਂਕ, ਦਿੱਲੀ ਗੇਟ, ਸਿਟੀ ਥਾਣੇ ਦੇ ਕੋਲੋਂ ਤਿਰੰਗਾ ਯਾਤਰਾ ਚੱਲਦੀ ਹੋਈ, ਰੇਲਵੇ ਪੁਲ ਕ੍ਰਾਸ ਕਰਦੀ ਹੋਈ ਔਰ ਬਸਤੀ ਟੈਂਕਾਂ ਵਾਲੀ ਦਾ ਗੇੜਾ ਕੱਢਦੇ ਹੋਏ ਔਰ ਮੇਨ ਚੌਂਕ, ਪਾਇਲਟ ਚੌਂਕ ਜਿਹੜਾ ਛਾਉਣੀ ਦਾ ਵਾ, ਉਸ ਤੋਂ ਬਾਅਦ ਆਪਣਾ ਸ਼ੇਰ ਸ਼ਾਹ ਵਾਲੀ ਚੌਂਕ ਤੋਂ ਹੁੰਦੇ ਹੋਏ ਯਾਤਰਾ ਇਹ ਆਪਣੇ ਪਹੁੰਚ ਗਈ ਸਾਰਾਗੜ੍ਹੀ ਸ਼ਹੀਦਾਂ ਦੀ ਧਰਤੀ, ਜਿਹੜੀ ਸਾਰਾਗੜ੍ਹੀ ਗੁਰਦੁਆਰਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਉੱਥੇ ਸਮਾਪਤ ਕੀਤੀ ਗਈ। ਔਰ ਇਹ ਜਿਹੜੀ ਯਾਤਰਾ, ਮੈਂ ਚਲੋ ਵਿੱਚ ਕੋਈ ਦੁੱਖ ਵੀ ਹੈਗਾ, ਕਿਉਂਕਿ ਇਸ ਦਿਨ ਸਾਡੇ ਪੰਜਾਬ ਦਾ, ਸਾਡੇ ਸਮਾਜ ਦਾ, ਸਾਡੇ ਸਾਰੇ ਇਨਸਾਨ ਤੌਰ ਤੇ ਜਿਹੜੇ ਸਮਾਜਿਕ ਤੌਰ ਤੇ ਹੈਗੇ ਨੇ, ਸਾਰਾ ਬਟਵਾਰਾ ਹੋਇਆ ਸੀਗਾ ਉਸ ਟਾਈਮ। ਅੱਜ ਦਾ ਜਿਹੜਾ ਦਿਨ ਹੈ ਉਹ ਪਾਕਿਸਤਾਨ ਮਨਾਉਂਦਾ 14, ਪ੍ਰਧਾਨ ਜੀ, 14 ਅਗਸਤ ਜਿਹੜੀ ਉਹ ਪਾਕਿਸਤਾਨ ਮਨਾਉਂਦਾ ਜੀ। ਆਪਾਂ 15 ਅਗਸਤ ਮਨਾਉਂਦੇ, ਆਪਾਂ 15 ਅਗਸਤ ਮਨਾਉਣੇ ਆ। ਔਰ ਉਸ ਗੱਲ ਦੀ ਕੱਲ੍ਹ ਨੂੰ ਜਿਹੜੀ 15 ਅਗਸਤ ਹੈ, ਉਸ ਗੱਲ ਦੀ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ। ਜੈ ਵਾਲਮੀਕੀ, ਹਰ ਹਰ।